ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੱਲਬਾਤ ਆਪਾਂ ਅੱਜ ਕਰਨੀ ਹੈ ਗੁਰੀਲਾ ਜੰਗ ਦਾ ਵਿਸ਼ੇਸ਼ ਪੈਂਤੜੇਬਾਜ਼ ਜੁਝਾਰੂ ਸ਼ਹੀਦ ਭਾਈ ਕੁਲਦੇਵ ਕੁਲਦੀਪ ਸਿੰਘ ਤੋਲੇ ਨੰਗਲ। ਗੁਰੂ ਪਿਆਰਿਓ, ਵੀਡੀਓ ਅੱਜ ਦੀ ਬਹੁਤ ਹੀ ਜ਼ਿਆਦਾ ਜਾਣਕਾਰੀ ਭਰਪੂਰ ਹੈ, ਬੜੀ ਅਹਿਮ ਤੇ ਬੜੀ ਦਿਲਚਸਪ ਹੈ। ਕਾਫੀ ਕੁਝ ਇੱਦਾਂ ਦੀਆਂ ਗੱਲਾਂ ਤੁਹਾਨੂੰ ਇਸ ਵੀਡੀਓ ਵਿੱਚ ਜਾਣਨ ਨੂੰ ਮਿਲਣਗੀਆਂ, ਇਹਨਾਂ ਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਸੋ ਵੀਡੀਓ ਨੂੰ ਸਾਰੀ ਨੂੰ ਸੁਣਨਾ ਧਿਆਨ ਦੇ ਨਾਲ ਤੇ ਅੱਗੇ ਜ਼ਰੂਰ ਸ਼ੇਅਰ ਕਰਨਾ। ਅੰਮ੍ਰਿਤਸਰ ਦੀ ਅਜਨਾਲਾ ਤਹਿਸੀਲ ਪਿੰਡ ਪੈਂਦੇ ਤੋਲੇ ਨੰਗਲ ਦੇ ਵਿੱਚ ਉੱਨੀ ਸੌ ਅਠਾਹਠ ਦੇ ਵਿੱਚ ਮਾਤਾ ਸੁਰਿੰਦਰ ਕੌਰ ਦੀ ਕੁੱਖੋਂ ਪਿਤਾ ਸਰਦਾਰ ਲੱਖਾ ਸਿੰਘ ਦੇ ਘਰ ਜਨਮੇ ਬਾਲਕ ਦਾ ਨਾਮ ਕੁਲਦੀਪ ਸਿੰਘ ਰੱਖਿਆ ਗਿਆ। ਕੁਲ ਦਾ ਦੀਪ। ਆਪ ਤੋਂ ਵੱਡੇ ਦੋ ਭਰਾ ਤੇ ਦੋ ਭੈਣਾਂ ਸਨ, ਨਿਰਮਲਜੀਤ ਸਿੰਘ ਤੇ ਚਰਨਜੀਤ ਕੌਰ, ਪਰਮਜੀਤ ਕੌਰ ਤੇ ਰਣਜੀਤ ਸਿੰਘ। ਪਰ ਸ਼ਹੀਦੀ ਦੇ ਕੁਲ ਨੂੰ ਰੁਸ਼ਨਾਉਣ ਦਾ ਮਾਣ ਪੰਜਵੇਂ ਬੱਚੇ ਕੁਲਦੀਪ ਸਿੰਘ ਦੇ ਹਿੱਸੇ ਆਇਆ। ਕੁਲਦੀਪ ਸਿੰਘ ਭਾਵੇਂ ਬਹੁਤਾ ਪੜ੍ਹ ਲਿਖ ਨਾ ਸਕਿਆ, ਪਰ ਧਰਮ ਦੀ ਪੜ੍ਹਾਈ ਵੱਲ ਉਹਦੀ ਲਗਨ ਛੋਟੇ ਹੁੰਦਿਆਂ ਹੀ ਲੱਗ ਗਈ ਸੀ। ਚੜ੍ਹਦੀ ਜਵਾਨੀ ਵਾਲੀ ਉਮਰ ਦੇ ਵਿੱਚ ਧਰਮ ਦੀ ਰੌਸ਼ਨੀ ਨਾਲ ਜੁੜੇ ਇਹਨਾਂ ਨੌਜਵਾਨਾਂ ਨੂੰ ਸੰਤ ਜਰਨੈਲ ਸਿੰਘ ਵਰਗੇ ਉਸਤਾਦ ਦੀ ਸੇਧ ਮਿਲ ਗਈ ਤਾਂ ਉਹਨਾਂ ਨੌਜਵਾਨਾਂ ਦਾ ਹਕੂਮਤ ਦੀ ਜ਼ੁਲਮ ਦੇ ਝੱਖੜ ਵਿੱਚ ਘਰਾਂ 'ਚ ਟਿਕ ਕੇ ਬਹਿਣਾ ਕਿਵੇਂ ਸੰਭਵ ਹੋ ਸਕਦਾ ਸੀ। ਸੰਤਾਂ ਕੋਲ ਆਉਣਾ ਜਾਣਾ ਇਹਨਾਂ ਦਾ ਆਰੰਭ ਹੋ ਗਿਆ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਰੂਪੋਸ਼ ਹੋ ਜਾਂਦੇ ਹਨ। ਜਦੋਂ ਫੌਜ ਨੇ ਸਿੱਖ ਨੂੰ ਕੁਚਲਣ ਲਈ ਸ੍ਰੀ ਹਰਿਮੰਦਰ ਸਾਹਿਬ 'ਤੇ ਫੌਜੀ ਹਮਲਾ ਕੀਤਾ ਤਾਂ ਉਦੋਂ ਭਾਈ ਕੁਲਦੀਪ ਸਿੰਘ ਦੀ ਉਮਰ ਸੋਲਾਂ ਕੁ ਸਾਲ ਦੀ ਸੀ। ਪੂਰੇ ਪੰਜਾਬ ਵਿੱਚ ਫੌਜਾਂ ਦੇ ਸਿਪਾਹੀ ਹਰਲ ਹਰਲ ਕਰਦੇ ਫਿਰਦੇ ਸਨ। ਅਣਖੀਲੀ ਪਰ ਨਿਹੱਥੀ ਸਿੱਖ ਜਵਾਨੀ ਉਹਨਾਂ ਵੱਲ ਵੇਖ ਕੇ ਰੋਹ ਵਿੱਚ ਦੰਦ ਕਚੀਚਣ ਤੋਂ ਇਲਾਵਾ ਕੁਝ ਹੋਰ ਵੀ ਕਰਨ ਦੇ ਸਮਰੱਥ ਨਹੀਂ ਸੀ। ਪਰ ਇਸ ਹਾਲਾਤ ਵਿੱਚ ਘਰਾਂ ਵਿੱਚ ਟਿਕ ਕੇ ਰਹਿਣਾ ਵੀ ਮੁਸ਼ਕਲ ਸੀ। ਸੋ ਹੰਕਾਰੀ ਹਕੂਮਤ ਤੇ ਭੂਤੜੀ ਫੌਜ ਦੇ ਬੁਥਾੜ ਭੰਨਣ ਦੀ ਸਮਰੱਥਾ ਹਾਸਲ ਕਰਨ ਦੇ ਲਈ ਕੁਲਦੀਪ ਸਿੰਘ ਅਤੇ ਭਾਈ ਸਤਨਾਮ ਸਿੰਘ ਛੀਨਾ ਘਰੋਂ ਨਿਕਲ ਤੁਰੇ। ਆਪਣੇ ਘਰਾਂ ਦੇ ਵਿੱਚ ਕਹਿ ਕੇ ਗਏ ਕਿ ਅਸੀਂ ਮੱਸਿਆ ਵੇਖਣ ਚੱਲੇ ਆਂ, ਪਰ ਉਹਨਾਂ ਦਾ ਕੌਮ ਦੇ ਸਿਰ 'ਤੇ ਛਾ ਗਈ ਮੱਸਿਆ ਦੀ ਕਾਲੀ ਰਾਤ ਨੂੰ ਗਲੋਂ ਲਾਹੁਣ ਲਈ ਤੁਰੇ ਸਨ। ਉਹ ਤੁਰੇ ਪਏ ਦੁਨੀਆ ਦੇ ਵਿੱਚ ਆਪਣੇ ਦੋਸਤਾਂ ਦੀ ਭਾਲ ਵਿੱਚ, ਉਹਨਾਂ ਤੋਂ ਮਦਦ ਹਾਸਲ ਕਰਕੇ ਰਣ ਤੱਤੇ ਵਿੱਚ ਜੂਝਣ ਲਈ। ਦਿਨ ਤੇ ਮਹੀਨੇ ਲੰਘਦੇ ਗਏ, ਪਰ ਉਹ ਵਾਪਸ ਨਾ ਪਰਤੇ। ਬਾਬਾ ਖੜਕ ਸਿੰਘ ਦੀ ਨਸੀਹਤ ਭਾਈ ਕੁਲਦੀਪ ਸਿੰਘ ਦੀ ਮਾਤਾ ਨੇ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਘਰਾਂ ਵਿੱਚ ਜਾ ਕੇ ਪੁੱਤ ਨੂੰ ਲੱਭਿਆ, ਪਰ ਰਿਸ਼ਤੇਦਾਰਾਂ ਦੇ ਘਰੋਂ ਉਹਨਾਂ ਨੇ ਕਿੱਥੇ ਲੱਭਣਾ ਸੀ। ਫਿਰ ਗੁਰਦੁਆਰਿਆਂ ਵਿੱਚ ਲੱਭਣਾ ਸ਼ੁਰੂ ਕੀਤਾ। ਲੱਭਦੇ ਲੱਭਦੇ ਹੋਏ ਮਾਤਾ ਜਦੋਂ ਕਾਰ ਸੇਵਾ ਵਾਲੇ ਬਾਬਾ ਖੜਕ ਸਿੰਘ ਦੇ ਕੋਲ ਪਹੁੰਚੀ ਤਾਂ ਬਾਬਾ ਖੜਕ ਸਿੰਘ, ਜਿਨ੍ਹਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਸਿੱਖ ਗੱਭਰੂਆਂ ਦੇ ਘਰਾਂ 'ਚੋਂ ਲਾਂਭੇ ਹੋਣ ਦੇ ਵਰਤਾਰੇ ਬਾਰੇ ਡੂੰਘੀ ਜਾਣਕਾਰੀ ਸੀ, ਉਹ ਤਸੱਲੀ ਦਿੰਦੇ ਹੋਏ ਕਹਿਣ ਲੱਗੇ, ਉਹ ਕਹਿੰਦੇ, ਬੀਬੀ ਕੋਈ ਗੱਲ ਨਹੀਂ, ਘਬਰਾ ਨਾ, ਉਹ ਕਿਤੇ ਨਹੀਂ ਜਾਂਦਾ, ਆਪੇ ਆ ਜਾਊਗਾ। ਬਾਕੀ ਨਾਲੇ ਪਿੰਡ ਜਾ ਕੇ ਐਵੇਂ ਰੌਲਾ ਨਾ ਪਾਈਂ ਕਿ ਮੇਰਾ ਪੁੱਤ ਲੱਭ ਨਹੀਂ ਰਿਹਾ, ਸਗੋਂ ਜਾ ਕੇ ਇਹ ਕਹੀਂ ਕਿ ਬਾਬਿਆਂ ਦੇ ਸੇਵਾ ਕਰਨ ਗਿਆ ਹੋਇਆ ਹੈ ਤੇ ਬਾਬਿਆਂ ਨੇ ਦੋ ਸਾਲ ਲਈ ਕਿਤੇ ਪੱਕੀ ਸੇਵਾ ਲਾ ਦਿੱਤੀ ਹੈ ਉਹਦੀ।
ਬਾਬਾ ਖੜਕ ਸਿੰਘ ਜੀ ਦੀ ਇਸ ਗੁੱਝੀ ਰਮਜ਼ ਨੂੰ ਪਰਿਵਾਰ ਝੱਟ ਹੀ ਸਮਝ ਗਿਆ। ਹੁਣ ਪਰਿਵਾਰ ਪਿੰਡ ਦੇ ਸਾਰਿਆਂ ਨੂੰ ਇਹੀ ਕਹਿਣ ਲੱਗ ਪਿਆ ਕਿ ਕੁਲਦੀਪ ਸਿੰਘ ਨੂੰ ਕਾਰ ਸੇਵਾ ਵਾਲੇ ਬਾਬਿਆਂ ਨੇ ਦੋ ਸਾਲ ਦੀ ਸੇਵਾ ਦਿੱਤੀ ਹੋਈ ਹੈ। ਇਹਦੇ ਨਾਲ-ਨਾਲ ਪਰਿਵਾਰਕ ਮੈਂਬਰਾਂ ਨੇ ਅੰਦਰ ਖਾਤੇ ਭਾਲ ਵੀ ਜਾਰੀ ਰੱਖੀ। ਸਾਲ ਕੁ ਬਾਅਦ ਕੁਲਦੀਪ ਸਿੰਘ ਦੇ ਵੱਡੇ ਭਰਾ ਰਣਜੀਤ ਸਿੰਘ ਨੂੰ ਕਿਸੇ ਨੇ ਥੋੜ੍ਹੀ ਜਿਹੀ ਸੂਹ ਦਿੱਤੀ ਕਿ ਗੁਰਦੁਆਰਾ ਗੁਰੂ ਕਾ ਬਾਗ ਦੇ ਵਿੱਚ ਗੁਰਚਰਨ ਸਿੰਘ ਨਾਂ ਦਾ ਇੱਕ ਸੇਵਾਦਾਰ ਰਹਿੰਦਾ, ਉਹ ਤੋਂ ਤੈਨੂੰ ਆਪਣੇ ਭਰਾ ਦੀ ਸੁੱਖ-ਸਾਂਦ ਬਾਰੇ ਪਤਾ ਲੱਗ ਸਕਦਾ। ਰਣਜੀਤ ਸਿੰਘ ਦੇ ਮਨ ਵਿੱਚ ਆਸ ਜਾਗੀ ਤੇ ਉਹ ਉਚੇਚ ਨਾਲ ਮੱਸਿਆ ਦੇ ਮੌਕੇ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਪਹੁੰਚਿਆ। ਜਦੋਂ ਪੁੱਛਦਾ ਪੁਛਾਉਂਦਾ ਦੱਸੇ ਹੋਏ ਸਿੰਘ ਦੇ ਕੋਲ ਪਹੁੰਚਿਆ ਤਾਂ ਉਕਤ ਸਿੰਘ ਦਾ ਹੁਲੀਆ, ਉਹਦਾ ਰੰਗ ਢੰਗ ਤੇ ਤੌਰ ਤਰੀਕਾ ਵੇਖ ਕੇ ਉਹਦੇ ਮਨ ਵਿੱਚ ਜੋ ਵਿਚਾਰ ਆਇਆ, ਉਹ ਵਿਚਾਰ ਸੀ ਕਿ ਇਹ ਤਾਂ ਐਵੇਂ ਸ਼ੁਦਾਈ ਜਿਹਾ ਲੱਗਦਾ ਹੈ, ਇਹਨੂੰ ਮੇਰੇ ਭਰਾ ਬਾਰੇ ਕਿੱਥੇ ਪਤਾ ਹੋਣਾ। ਤੇ ਰਣਜੀਤ ਸਿੰਘ ਉੱਥੋਂ ਉਹਨੂੰ ਬਿਨਾਂ ਕੁਝ ਪੁੱਛਿਆਂ ਹੀ ਵਾਪਸ ਪਰਤ ਆਇਆ। ਉਸ ਸਿੰਘ ਦੀ ਦੱਸ ਪਾਉਣ ਵਾਲਾ ਸੱਜਣ ਫੇਰ ਮਿਲਿਆ। ਉਹਨੇ ਪੁੱਛਿਆ ਤੇ ਰਣਜੀਤ ਸਿੰਘ ਨੇ ਆਪਣਾ ਵਿਚਾਰ ਦੱਸਤਾ। ਅੱਗੋਂ ਉਹ ਬੰਦਾ ਕਹਿਣ ਲੱਗਿਆ ਕਿ ਉਹ ਕਮਲਾ ਨਹੀਂ, ਉਹ ਵੈਸੇ ਹੀ ਬਣ ਕੇ ਰਹਿੰਦਾ, ਤੂੰ ਜਾ ਕੇ ਦੱਸੀਂ ਕਿ ਮੈਂ ਤੋਲੇ ਨੰਗਲ ਵਾਲੇ ਕੁਲਦੀਪ ਦਾ ਭਰਾ ਹਾਂ, ਉਹਨੇ ਤੈਨੂੰ ਆਪੇ ਹੀ ਸਾਰਾ ਕੁਝ ਦੱਸ ਦੇਣਾ। ਇਹ ਸੁਣ ਕੇ ਰਣਜੀਤ ਸਿੰਘ ਗੁਰੂ ਕੇ ਬਾਗ ਗਿਆ। ਉਹਨੇ ਹੁਣ ਉਕਤ ਸੇਵਾਦਾਰ ਨੂੰ ਮਿਲ ਕੇ ਦੱਸ ਦਿੱਤਾ ਕਿ ਮੈਂ ਤੋਲੇ ਨੰਗਲ ਵਾਲੇ ਕੁਲਦੀਪ ਦਾ ਭਰਾ ਹਾਂ। ਤਾਂ ਸੇਵਾਦਾਰ ਪਹਿਲਾਂ ਤਾਂ ਪਰਖ ਕਰਨ ਲਈ ਧਿਆਨ ਨਾਲ ਰਣਜੀਤ ਸਿੰਘ ਵੱਲ ਵੇਖਦਾ ਰਿਹਾ ਤੇ ਪੁੱਛਣ ਤੇ ਕਹਿਣ ਲੱਗਾ, ਪੱਕੀ ਗੱਲ ਹੈ? ਉਹ ਕਹਿੰਦਾ ਕਿ ਹਾਂ, ਪੱਕੀ ਹੈ। ਸੇਵਾਦਾਰ ਨੇ ਆਪਣੇ ਕਮਰੇ 'ਚ ਰਣਜੀਤ ਸਿੰਘ ਨੂੰ ਆਪਣੇ ਕਮਰੇ ਵਿੱਚ ਲੈ ਗਿਆ। ਇਹ ਸਿੰਘ ਭਾਈ ਗੁਰਚਰਨ ਸਿੰਘ ਸੀ, ਜਿਸ ਨੂੰ ਜੁਝਾਰੂ ਸਫ਼ਰਾਂ ਵਿੱਚ ਮਖੌਲ ਨਾਲ ਟੌਹੜਾ ਕਹਿ ਕੇ ਬੁਲਾਇਆ ਜਾਂਦਾ ਸੀ। ਭਾਈ ਗੁਰਚਰਨ ਸਿੰਘ ਨੇ ਰਣਜੀਤ ਸਿੰਘ ਨੂੰ ਜਲ ਪਾਣੀ ਛਕਾਇਆ ਤੇ ਦੱਸਿਆ ਕਿ ਕੁਲਦੀਪ ਸਿੰਘ ਚੜ੍ਹਦੀ ਕਲਾ 'ਚ ਹੈ ਤੇ ਛੇਤੀ ਆ ਜਾਊਗਾ। ਸਤਨਾਮ ਸਿੰਘ ਛੀਨਾ ਤਾਂ ਦੋ ਮਹੀਨੇ ਤੱਕ ਆਉਣ ਵਾਲਾ ਹੈ, ਉਸ ਪਿੱਛੋਂ ਕੁਲਦੀਪ ਸਿੰਘ ਵੀ ਆ ਜਾਊਗਾ ਤੇ ਹੁਣ ਵਤਨ ਵਾਪਸੀ ਹੁੰਦੀ ਹੈ। ਤੇ ਹੁਣ ਪਰਿਵਾਰ ਕੁਲਦੀਪ ਸਿੰਘ ਦੀ ਉਤਸ਼ਾਹ ਦੇ ਨਾਲ ਉਡੀਕ ਕਰਨ ਲੱਗਾ। ਭਾਈ ਸਤਨਾਮ ਸਿੰਘ ਛੀਨਾ ਸੱਚਮੁੱਚ ਦੋ ਕੁ ਮਹੀਨੇ ਬਾਅਦ ਆਇਆ ਤੇ ਉਸ ਪਰ ਪਿੱਛੋਂ ਕਈ ਵਾਰ ਇਸ ਪਰਿਵਾਰ ਨੂੰ ਮਿਲ ਗਿਆ, ਪਰ ਕੁਲਦੀਪ ਸਿੰਘ ਦੀ ਉਡੀਕ ਲੰਮੀ ਹੁੰਦੀ ਗਈ। ਅਖੀਰ ਇੱਕ ਦਿਨ ਕੁਲਦੀਪ ਸਿੰਘ ਨੂੰ ਪਿੰਡ ਕਿਰਲਗੜ੍ਹ ਰਹਿੰਦੀ ਆਪਣੀ ਮਾਸੀ ਨਰਿੰਦਰ ਕੌਰ ਦੇ ਘਰ ਪਹੁੰਚਿਆ। ਮਾਸੀ ਨੂੰ ਚਾਅ ਚੜ੍ਹ ਗਿਆ। ਉਹਨੇ ਕੁਲਦੀਪ ਸਿੰਘ ਨੂੰ ਰੋਟੀ ਪਾਣੀ ਖਵਾਇਆ ਤੇ ਕਹਿਣ ਲੱਗੀ, ਸ਼ੁਕਰ ਹੈ ਪੁੱਤ ਰੱਬ ਦਾ, ਤੂੰ ਵਾਪਸ ਆਇਆ। ਮੈਂ ਵਡਭਾਗ ਸਿੰਘ ਦੇ ਸੁੱਖਣਾ ਸੁੱਖੀ ਸੀ, ਮੇਰਾ ਪੁੱਤ ਕੁਲਦੀਪ ਸਿੰਘ ਆਇਆ ਤੇ ਮੈਂ ਉਹਨੂੰ ਡੇਰਾ ਵਡਭਾਗ ਦੇ ਲੈ ਕੇ ਆਊਂ। ਹੁਣ ਪਹਿਲਾਂ ਮੇਰੀ ਸੁੱਖ ਲੁਹਾ ਦੇਈਂ। ਕੁਲਦੀਪ ਸਿੰਘ ਕਹਿਣ ਲੱਗਾ ਕਿ ਮਾਸੀ, ਤੂੰ ਮੈਨੂੰ ਦਰਬਾਰ ਸਾਹਿਬ ਲੈ ਕੇ ਜਾ, ਇਸ ਤੋਂ ਵੱਡੀ ਹੋਰ ਕੋਈ ਥਾਂ ਨਹੀਂ, ਵਡਭਾਗ ਸਿੰਘ ਦੇ ਡੇਰੇ ਨਹੀਂ ਜਾਣਾ। ਮਾਸੀ ਪੁੱਛਣ ਲੱਗੀ, ਕਿਉਂ ਨਹੀਂ, ਉੱਥੇ ਕਿਉਂ ਨਹੀਂ ਜਾਵਾਂਗੇ? ਦਰਬਾਰ ਸਾਹਿਬ ਆਪਾਂ ਜਾਵਾਂਗੇ, ਪਰ ਵਡਭਾਗ ਸਿੰਘ ਦੇ ਵੀ ਜਾਣਾ। ਤਾਂ ਕੁਲਦੀਪ ਸਿੰਘ ਕਹਿਣ ਲੱਗਿਆ ਕਿ ਜਿਹੜਾ ਬੰਦਾ ਗੁਰੂ ਘਰ ਨੂੰ ਟੁੱਟ ਗਿਆ, ਉਹਦੇ ਨਾਲ ਸਾਡਾ ਕੋਈ ਨਾਤਾ ਨਹੀਂ। ਬਾਕੀ ਰਹੀ ਗੱਲ ਸੁੱਖਣਾ ਦੀ, ਵੱਜਣੀ ਤਾਂ ਸਾਡੇ ਗੋਲੀ ਹੈ, ਜਦੋਂ ਮਰਜ਼ੀ ਵੱਜ ਜਾਵੇ।
ਅਸੀਂ ਤਾਂ ਹੁਣ ਕੌਮ ਦੀ ਸੇਵਾ ਲਈ ਤੁਰ ਪਏ ਹਾਂ। ਮਾਸੀ ਇਹ ਸੁਣ ਕੇ ਡੂੰਘੀਆਂ ਸੋਚਾਂ ਵਿੱਚ ਪੈ ਗਈ ਤੇ ਪੁੱਛਣ ਲੱਗੀ, ਆਪਣੀ ਮਾਂ ਨੂੰ ਮਿਲਿਆ ਕਿ ਨਹੀਂ? ਉਹ ਕਿੱਥੇ-ਕਿੱਥੇ ਤੈਨੂੰ ਲੱਭਦੀ ਫਿਰਦੀ ਹੈ। ਕੁਲਦੀਪ ਸਿੰਘ ਦਾ ਜਵਾਬ ਸੀ ਕਿ ਮਾਤਾ ਨੂੰ ਮੈਂ ਮਿਲੂੰ, ਪਰ ਪਹਿਲਾਂ ਮੇਰੀਆਂ ਕੋਈ ਸ਼ਰਤਾਂ ਨੇ, ਜੇ ਉਹ ਮੰਨਣਗੇ। ਉਹ ਕਹਿੰਦਾ, ਕਿਹੜੀਆਂ ਸ਼ਰਤਾਂ? ਮਾਸੀ ਨੇ ਪੁੱਛਿਆ। ਤਾਂ ਕੁਲਦੀਪ ਸਿੰਘ ਕਹਿਣ ਲੱਗਾ, ਪਹਿਲੀ ਗੱਲ ਮੈਨੂੰ ਮਿਲ ਕੇ ਰੋਣਾ ਨਹੀਂ। ਦੂਜੀ ਗੱਲ ਮੈਨੂੰ ਘਰੇ ਬੈਠਣ ਲਈ ਨਹੀਂ ਕਹਿਣਾ, ਮੋਹ ਦੇ ਸੰਗਲ ਨਹੀਂ ਮਾਰਨੇ। ਅਸੀਂ ਅਰਦਾਸ ਕੀਤੀ ਹੈ ਸੰਘਰਸ਼ ਲੜਨ ਦੀ, ਇਹ ਅਰਦਾਸ ਨਿਭਾਉਣ ਲਈ ਮੇਰਾ ਸਾਥ ਦੇਣ। ਇਹ ਮਨਜ਼ੂਰ ਹੈ ਤਾਂ ਫਿਰ ਮੈਂ ਮਿਲਣ ਲਈ ਆਊਂਗਾ, ਨਹੀਂ ਮੈਂ ਨਹੀਂ ਆਉਣਾ। ਸੋ ਕੁਲਦੀਪ ਸਿੰਘ ਦੇ ਕਹਿਣ 'ਤੇ ਮਾਸੀ ਨਰਿੰਦਰ ਕੌਰ ਨੇ ਤੋਲੇ ਨੰਗਲ ਦੇ ਵਿੱਚ ਭਾਈ ਕੁਲਦੀਪ ਸਿੰਘ ਦੀ ਮਾਤਾ ਨੂੰ ਜਾ ਕੇ ਮਿਲੀ ਤੇ ਉਹਦੀਆਂ ਸ਼ਰਤਾਂ ਉਹਨੂੰ ਦੱਸੀਆਂ। ਡੇਢ ਸਾਲ ਤੋਂ ਪੁੱਤ ਦਾ ਰਾਹ ਵੇਖ ਰਹੀ ਮਾਤਾ ਸੁਰਿੰਦਰ ਕੌਰ ਨਰਿੰਦਰ ਕੌਰ ਨੂੰ ਕਹਿਣ ਲੱਗੀ, ਉਹਨੂੰ ਆਖ ਮੈਂ ਨਹੀਂ ਰੋਂਦੀ, ਜਿਹੜੀ ਅਰਦਾਸ ਉਹਨੇ ਕੀਤੀ ਹੈ ਉਹਨੂੰ ਸਿਦਕ ਨਾਲ ਨਿਭਾਵੇ, ਪਰ ਇੱਕ ਵਾਰ ਮੈਨੂੰ ਮਿਲਣ ਜ਼ਰੂਰ ਆਵੇ, ਫਿਰ ਜਿੱਥੇ ਮਰਜ਼ੀ ਰਹੇ। ਤਾਂ ਕੁਲਦੀਪ ਸਿੰਘ ਮਾਤਾ ਦਾ ਇਹ ਸੁਨੇਹਾ ਪਹੁੰਚ ਗਿਆ। ਇਸ ਪਿੱਛੋਂ ਭਾਈ ਕੁਲਦੀਪ ਸਿੰਘ ਤੇ ਭਾਈ ਸਤਨਾਮ ਸਿੰਘ ਛੀਨਾ ਦੋਵੇਂ ਮਾਤਾ ਸੁਰਿੰਦਰ ਕੌਰ ਨੂੰ ਮਿਲਣ ਆਏ। ਪਰਿਵਾਰ ਵਾਲੇ ਭਾਈ ਕੁਲਦੀਪ ਸਿੰਘ ਦੀ ਸ਼ਖਸੀਅਤ ਵਿੱਚ ਆਇਆ ਬਦਲਾਵ ਦੇਖ ਕੇ ਹੈਰਾਨ ਸਨ। ਇੱਥੇ ਆਪਣੇ ਘਰ ਦੇ ਚੌਂਕੇ ਵਿੱਚ ਨਾਲ ਨਾਲ ਤਾਏ ਦੇ ਘਰ ਦੇ ਚੌਂਕੇ ਵਿੱਚ ਪਏ ਛਾਬਿਆਂ ਵਿੱਚੋਂ ਫੋਲ-ਫੋਲ ਕੇ ਰੋਟੀਆਂ ਖਾਣ ਵਾਲਾ ਸ਼ਰਾਰਤੀ ਕੁਲਦੀਪ ਸਿੰਘ ਤੇ ਹੁਣ ਕਿੱਥੇ ਗਹਿਰ, ਗੰਭੀਰ ਅਤੇ ਸੰਜਮੀ ਸੁਭਾਅ ਦਾ ਜੁਝਾਰੂ ਭਾਈ ਕੁਲਦੀਪ ਸਿੰਘ, ਜਿਹਨੇ ਆਪਣੀ ਚੰਚਲਤਾ ਦੇ ਨਾਲ ਨਾਲ ਜਿਵੇਂ ਭੁੱਖ ਤੇ 'ਤੇ ਵੀ ਕਾਬੂ ਪਾ ਲਿਆ ਹੋਵੇ। ਤਾਂ ਇਸ ਵੇਲੇ ਭਾਈ ਸਤਨਾਮ ਸਿੰਘ ਛੀਨਾ ਤੇ ਭਾਈ ਕੁਲਦੀਪ ਸਿੰਘ ਨਿਹੱਥੇ ਹੀ ਸਨ। ਉਹ ਹਥਿਆਰ ਚਲਾਉਣ ਦਾ ਸਿੱਖ ਆਏ ਸਨ, ਪਰ ਹਥਿਆਰਾਂ ਦਾ ਇੰਤਜ਼ਾਮ ਖੁਦ ਹੀ ਕਰਨਾ ਪੈਣਾ ਸੀ। ਇਸੇ ਹੀ ਸਰਗਰਮੀ ਵਿੱਚ ਆਪਣੇ ਪੁਰਾਣੇ ਸਾਥੀਆਂ ਨੂੰ ਲੱਭਦੇ ਹੋਏ ਸ੍ਰੀ ਅੰਮ੍ਰਿਤਸਰ ਦੇ ਵਿੱਚ ਸਤਨਾਮ ਸਿੰਘ ਛੀਨਾ ਤੇ ਕੁਲਦੀਪ ਸਿੰਘ ਪੁਲਿਸ ਦੇ ਖੁਫੀਆ ਮਹਿਕਮੇ ਦੀ ਨਜ਼ਰ ਵਿੱਚ ਆ ਗਏ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਥਾਣੇ ਚਲੇ ਗਏ। ਇਹਨਾਂ ਦੋਹਾਂ ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ, ਪਰ ਦੋਵੇਂ ਇੱਕ ਕਿਉਂਕਿ ਅਜੇ ਤੱਕ ਪੁਲਿਸ ਦੇ ਕਾਗਜ਼ਾਂ ਵਿੱਚ ਘਰੋਂ ਰੂਪੋਸ਼ ਨਹੀਂ ਹੋਏ ਸਨ, ਇਸ ਲਈ ਉਹਨਾਂ ਨੇ ਆਪਣੇ ਨਾਮ ਤੇ ਪਤੇ ਅਸਲੀ ਦੱਸ ਦਿੱਤੇ। ਤਾਂ ਫਿਰ ਦੱਸ ਕੇ ਉਹਨਾਂ ਨੇ ਕਿਹਾ ਕਿ ਅਸੀਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਆਂ। ਪੁਲਿਸ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ, ਸਿਰ ਦੇ ਕੇਸ ਵੀ ਪੱਟੇ, ਪਰ ਦੋਵੇਂ ਸਿੰਘ ਆਪਣੀ ਗੱਲ 'ਤੇ ਕਾਇਮ ਰਹੇ। ਅਖੀਰ ਥਾਣੇ ਵਿੱਚ ਇਨਕੁਆਇਰੀ ਲਈ ਮੁਲਾਜ਼ਮ ਇਹਨਾਂ ਦੇ ਘਰ 'ਚ ਭੇਜੇ ਗਏ ਤਾਂ ਦੋਹਾਂ ਨੇ ਪਿੰਡ ਵਾਲਿਆਂ ਨੇ ਵੀ ਇਹਨਾਂ ਦੀ ਸਫਾਈ ਦਿੱਤੀ। ਪਰ ਫਿਰ ਪੁਲਿਸ ਵੱਲੋਂ ਮਾਪਿਆਂ ਨੂੰ ਕਿਹਾ ਗਿਆ ਕਿ ਆਪੋ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਲੈ ਕੇ ਥਾਣੇ ਆਓ ਤੇ ਦੋਹਾਂ ਨੌਜਵਾਨਾਂ ਨੂੰ ਲੈ ਕੇ ਜਾਓ। ਤਾਂ ਭਾਈ ਕੁਲਦੀਪ ਸਿੰਘ ਦੇ ਪਿੰਡ ਦੀ ਪੰਚਾਇਤ ਤੇ ਕੁਝ ਮੈਂਬਰ, ਜਿਨ੍ਹਾਂ ਨੂੰ ਕੁਝ ਕੁਝ ਪਤਾ ਸੀ, ਪਰ ਖਦਸ਼ਾ ਪ੍ਰਗਟ ਕਰਨ ਲੱਗੇ। ਉਹ ਕਹਿੰਦੇ ਕਿ ਜੇ ਉਹਨਾਂ ਨੇ ਕੁਝ ਮੰਨ ਲਿਆ ਹੋਇਆ ਤਾਂ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਪੁਲਿਸ ਮੁਲਾਜ਼ਮਾਂ ਦੀ ਗੱਲ ਦੇ ਅੰਦਾਜ਼ ਤੋਂ ਨਹੀਂ ਜਾਪਦਾ ਕਿ ਉਹਨਾਂ ਨੇ ਕੁਝ ਮੰਨਿਆ ਹੋਵੇ। ਅਖੀਰ ਦੋਹਾਂ ਪਿੰਡਾਂ ਦੀਆਂ ਪੰਚਾਇਤਾਂ ਜਾ ਕੇ ਇਹਨਾਂ ਨੂੰ ਛੁਡਵਾਇਆ ਔਰ ਇਹ ਦੋਵੇਂ ਸਿੰਘ ਪੰਚਾਇਤ ਦੇ ਮੈਂਬਰਾਂ ਨੂੰ ਲੈ ਕੇ ਆਪਣੇ ਰਾਹੇ ਪੈ ਗਏ। ਤੇ ਨਾਲ ਦਸਤ ਪੰਜਾ ਪੈਂਦਾ ਦੇਖੋ ਤਾਂ ਇਹਨਾਂ ਸਿੰਘਾਂ ਦੇ ਗਰੁੱਪ ਵਿੱਚ ਹੀ ਤੋਲੇ ਨੰਗਲ ਪਿੰਡ ਦਾ ਨੌਜਵਾਨ ਗੁਰਮੇਲ ਸਿੰਘ ਵੀ ਸੀ। ਗੁਰਮੇਲ ਸਿੰਘ ਦੇ ਭਰਾ ਹਰਨਾਮ ਸਿੰਘ ਦੀ ਭਾਈ ਕੁਲਦੀਪ ਸਿੰਘ ਦੇ ਭਰਾ ਰਣਜੀਤ ਸਿੰਘ ਦਾ ਦੋਸਤ ਵੀ ਸੀ। ਉਹਨੇ ਰਣਜੀਤ ਸਿੰਘ ਨੂੰ ਦੱਸਿਆ ਕਿ ਇਹ ਸਾਰਾ ਗਰੁੱਪ ਅੱਜ ਸ਼ਾਮ ਆਪਣੇ ਪਿੰਡ ਤੋਲੇ ਨੰਗਲ ਦੇ ਗੁਰਦੁਆਰੇ ਵਿੱਚ ਇਕੱਠਾ ਹੋਣਾ, ਜਿੱਥੇ ਕਿ ਅੰਤਰਜਾਮੀ ਨਾਮ ਨਾਲ ਪ੍ਰਸਿੱਧ ਇੱਕ ਸਿੰਘ ਨੇ ਇਹਨਾਂ ਨੂੰ ਆਪਣੇ ਕੋਲ ਪਏ ਕੁਝ ਹਥਿਆਰ ਸੌਂਪਣੇ ਨੇ। ਇਸ ਮੌਕੇ 'ਤੇ ਆਪੋ ਆਪਣੇ ਜੁਝਾਰੂ ਭਰਾਵਾਂ ਨੂੰ ਮਿਲਣ ਦੀ ਸਲਾਹ ਕਰਕੇ ਇਹ ਦੋਵੇਂ ਦੋਸਤ ਸ਼ਾਮ ਤੋਂ ਪਹਿਲਾਂ ਹੀ ਗੁਰਦੁਆਰਾ ਸਾਹਿਬ ਚਲੇ ਗਏ। ਪਰ ਕਿਸੇ ਨੀਤੀਵਾਨ ਵੱਲੋਂ ਐਵੇਂ ਨਹੀਂ ਕਿਹਾ ਗਿਆ ਕਿ ਜਿਹੜੀ ਗੱਲ ਤੁਸੀਂ ਗੁਪਤ ਰੱਖਣੀ ਹੋ ਚਾਹੁੰਦੇ ਹੋ, ਉਹ ਕਿਸੇ ਖਾਸ ਦੋਸਤ ਨੂੰ ਵੀ ਨਾ ਦੱਸੋ, ਕਿਉਂਕਿ ਉਹਦਾ ਵੀ ਅਗਾਂਹ ਕੋਈ ਖਾਸ ਦੋਸਤ ਹੁੰਦਾ ਹੈ, ਗੱਲ ਫੈਲ ਜਾਂਦੀ ਹੈ। ਇਸੇ ਹੀ ਆਧਾਰ 'ਤੇ ਜੇਕਰ ਸਿੰਘਾਂ ਦੇ ਗਰੁੱਪ ਨੇ ਗੁਰਦੁਆਰਾ ਆਉਣ ਬਾਰੇ ਪਿੰਡ ਰਹਿੰਦੇ ਇਹਨਾਂ ਦੋ ਭਰਾਵਾਂ ਨੂੰ ਪਤਾ ਸੀ, ਤਾਂ ਫਿਰ ਹੋਰ ਵੀ ਕਈ ਲੋਕਾਂ ਨੂੰ ਪਤਾ ਹੋਵੇਗਾ ਤੇ ਗੱਲ ਸੀ ਆਰ ਪੀ ਤੱਕ ਪਹੁੰਚ ਗਈ ਚੁੱਕੀ ਸੀ। ਗੁਰਦੁਆਰਾ ਸਾਹਿਬ ਦੀ ਅਧਿਕ ਘੇਰਾਬੰਦੀ ਹੋ ਚੁੱਕੀ ਸੀ। ਸੀ ਆਰ ਪੀ ਵਾਲਿਆਂ ਨੂੰ ਇਹ ਵੀ ਖ਼ਬਰ ਮਿਲ ਗਈ ਸੀ ਕਿ ਪਿੰਡ ਦੇ ਸਿੰਘ ਨਿਹੱਥੇ ਹੋਣਗੇ, ਇਸ ਲਈ ਉਹ ਸ਼ੇਰ ਬਣੇ ਹੋਏ ਸਨ। ਇੱਧਰੋਂ ਪਿੰਡ ਵਿੱਚ ਰਣਜੀਤ ਸਿੰਘ ਤੇ ਹਰਨਾਮ ਸਿੰਘ ਆਪਣੇ ਜੁਝਾਰੂ ਭਰਾਵਾਂ ਨੂੰ ਮਿਲਣ ਦੇ ਮਕਸਦ ਨਾਲ ਗੁਰਦੁਆਰਾ ਸਾਹਿਬ ਪਹੁੰਚ ਗਏ ਸਨ। ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਸੀ ਤਾਂ ਸਿੰਘਾਂ ਦਾ ਗਰੁੱਪ ਪਹੁੰਚ ਗਿਆ। ਐਨ ਇਸੇ ਹੀ ਸਮੇਂ ਦਗੜ-ਦਗੜ ਕਰਦੇ ਸੀ ਆਰ ਪੀ ਦੇ ਹਥਿਆਰਬੰਦ ਜਵਾਨਾਂ ਨੇ ਗੁਰਦੁਆਰੇ 'ਤੇ ਜਿਵੇਂ ਧਾਵਾ ਬੋਲ ਦਿੱਤਾ, ਪਰ ਸਿੱਧਾ ਅੰਦਰ ਵੜਨ ਦੀ ਥਾਂ ਉਹਨਾਂ ਨੇ ਪਹਿਲਾਂ ਬੈਟਰੀ ਦੀ ਰੌਸ਼ਨੀ ਮਾਰੀ। ਇਸ ਸਮੇਂ ਸੀ ਆਰ ਪੀ ਦੇ ਘੇਰੇ ਬਾਰੇ ਸਿੰਘ ਹਨੇਰੇ ਵਿੱਚ ਸਨ, ਪਰ ਕੁਲਦੀਪ ਸਿੰਘ ਨੇ ਇਸ ਮੌਕੇ 'ਤੇ ਕਮਾਲ ਦੀ ਰਣਨੀਤੀ ਦਾ ਪ੍ਰਦਰਸ਼ਨ ਕੀਤਾ। ਉਹ ਉੱਥੋਂ ਲੰਗਰ ਵਿੱਚੋਂ ਇੱਕ ਥਾਲੀ ਚੁੱਕ ਕੇ ਉਹਨੇ ਚੌਲ ਪਾ ਲਏ ਤੇ ਉੱਥੇ ਹੀ ਉੱਤੇ ਹੀ ਦਾਲ ਸੁੱਟ ਲਈ ਤੇ ਕੇਸ ਖੋਲ੍ਹ ਕੇ ਪਿਛਾਂਹ ਨੂੰ ਖਿਲਾਰ ਲਏ ਤੇ ਦਾਲ ਚੌਲ ਨਾਲ ਮੂੰਹ ਲਬੇੜ ਲਿਆ ਆਪਣਾ, ਜਿਵੇਂ ਕੋਈ ਸਧਾਰਨ ਬੁੱਧੀ ਵਾਲਾ ਸ਼ਖਸ ਹੋਵੇ। ਸੀ ਆਰ ਪੀ ਵਾਲਿਆਂ ਨੇ ਪਹਿਲਾਂ ਤਾਂ ਨੌ ਨੁੱਕਰ 'ਚ ਪਿਆ ਹਥਿਆਰਾਂ ਵਾਲਾ ਝੋਲਾ ਕਾਬੂ ਕੀਤਾ ਤੇ ਫੇਰ ਫੁਰਤੀ ਨਾਲ ਗੁਰਦੁਆਰੇ ਵਿੱਚ ਮੌਜੂਦ ਸਿੱਖਾਂ ਨੂੰ ਕਾਬੂ ਕਰਨ ਲੱਗ ਪਏ। ਪਰ ਕੁਲਦੀਪ ਸਿੰਘ ਨੂੰ ਸੀ ਆਰ ਪੀ ਵਾਲਿਆਂ ਦੀ ਹੋ ਰਹੀ ਭਾਈ ਦੌ ਭੱਜ ਦੌੜ ਦੇ ਵਿੱਚ ਬੜੀ ਬੇਪਰਵਾਹੀ ਜਿਹੀ ਨਾਲ ਹੱਥ ਦਾ ਹੱਥਾਂ ਨਾਲ ਚੌਲ ਖਾਂਦਾ ਰਿਹਾ, ਤਾਂ ਜਿਹਦੇ ਵਿੱਚ ਸੀ ਆਰ ਪੀ ਵਾਲਿਆਂ ਨੇ ਉਹਨੂੰ ਕੋਈ ਸਧਾਰਨ ਬੁੱਧੀ ਇਨਸਾਨ ਸਮਝ ਕੇ ਨਜ਼ਰ ਅੰਦਾਜ਼ ਕਰੀ ਰੱਖਿਆ ਤੇ ਬਾਕੀ ਸਾਰਿਆਂ ਨੂੰ ਫੜ ਲਿਆ। ਤਾਂ ਭਾਈ ਸਤਨਾਮ ਸਿੰਘ ਛੀਨਾ ਤੇ ਦੋ ਹੋਰ ਜੁਝਾਰੂ ਗੁਰਮੇਲ ਸਿੰਘ ਤੋਲੇ ਨੰਗਲ ਤੇ ਸੁਖਵਿੰਦਰ ਸਿੰਘ ਕੋਟ ਰਾਮਦਾਸ ਵੀ ਫੜ ਲਏ ਗਏ। ਇਹਦੇ ਨਾਲ ਹੀ ਆਪਣੇ ਭਰਾਵਾਂ ਨੂੰ ਮਿਲਣ ਆਏ ਰਣਜੀਤ ਸਿੰਘ ਤੇ ਹਰਨਾਮ ਸਿੰਘ ਨੂੰ ਵੀ ਸੀ ਆਰ ਪੀ ਵਾਲੇ ਨੇ ਗੁੱਟਾਂ ਤੋਂ ਆ ਫੜਿਆ। ਭਾਵੇਂ ਉਹ ਬਥੇਰੀਆਂ ਸਫਾਈਆਂ ਦਿੰਦੇ ਰਹੇ ਕਿ ਅਸੀਂ ਤਾਂ ਮੱਥਾ ਟੇਕਣ ਆਏ ਸੀ। ਸੀ ਆਰ ਪੀ ਵਾਲੇ ਜਦੋਂ ਬਾਹਰ ਨਿਕਲ ਗਏ ਤਾਂ ਬਾਹਰ ਨਿਕਲ ਗਏ ਤਾਂ ਕਮਲੇ ਜਿਹੇ ਬਣੇ ਭਾਈ ਕੁਲਦੀਪ ਸਿੰਘ ਨੇ ਚੌਲਾਂ ਵਾਲੀ ਥਾਲੀ ਉੱਥੇ ਹੀ ਰੱਖ ਤੀ ਤੇ ਦੂਜੇ ਪਾਸਿਓਂ ਬਾਹਰ ਨਿਕਲ ਕੇ ਹਰਨ ਹੋ ਗਿਆ। ਉੱਧਰ ਜਦੋਂ ਸੀ ਆਰ ਪੀ ਵਾਲੇ ਸਾਰੇ ਸਿੰਘਾਂ ਨੂੰ ਗੁੱਟਾਂ ਤੋਂ ਫੜ ਕੇ ਗੁਰਦੁਆਰੇ ਦੇ ਵਿਹੜੇ ਵਿੱਚ ਲਿਆਏ ਤਾਂ ਭਾਈ ਸਤਨਾਮ ਸਿੰਘ ਛੀਨਾ ਨੇ ਜ਼ੋਰ ਦੀ ਝੱਕਾ ਮਾਰ ਕੇ ਸੀ ਆਰ ਪੀ ਵਾਲੇ ਨੂੰ ਪਰੇ ਸੁੱਟਤਾ ਤੇ ਫੁਰਤੀ ਨਾਲ ਛਾਲ ਮਾਰ ਕੇ ਕੰਧ ਟੱਪ ਗਿਆ। ਰੌਲਾ ਰੌਲਾ ਪੈ ਗਿਆ ਤਾਂ ਗੁਰਦੁਆਰੇ ਦੇ ਬਾਹਰ ਖਲੋਤੀ ਸੀ ਆਰ ਪੀ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਗੋਲੀਆਂ ਦੀ ਆਵਾਜ਼ ਗੂੰਜੀ ਤਾਂ ਜਿਹੜੇ ਸੀ ਆਰ ਪੀ ਵਾਲੇ ਗੁਰਦੁਆਰੇ ਦੇ ਅੰਦਰ ਸਨ, ਉਹਨਾਂ ਨੂੰ ਜਾਪ ਪਿਆ ਕਿ ਬਾਹਰੋਂ ਸਿੰਘਾਂ ਨੇ ਹਮਲਾ ਕਰਤਾ। ਉਹਨਾਂ ਨੇ ਅੰਦਰੋਂ ਫਾਇਰ ਖੋਲ੍ਹਤਾ। ਬਾਹਰ ਖੜ੍ਹੇ ਸੀ ਆਰ ਪੀ ਵਾਲੇ ਸਮਝੇ ਕਿ ਅੰਦਰੋਂ ਸਿੰਘਾਂ ਨੇ ਮੁਕਾਬਲਾ ਸ਼ੁਰੂ ਕਰਤਾ, ਉਹ ਵੀ ਦੜ ਵੱਟ ਗਏ।
ਇਸ ਤਰ੍ਹਾਂ ਸਤਨਾਮ ਸਿੰਘ ਛੀਨਾ ਤੇ ਭਾਈ ਕੁਲਦੀਪ ਸਿੰਘ ਉਹਨਾਂ ਦੀ ਪਹੁੰਚ ਤੋਂ ਦੂਰ ਨਿਕਲ ਗਏ। ਭਾਈ ਸਤਨਾਮ ਜੀ ਛੀਨਾ ਅਤੇ ਕੁਲਦੀਪ ਸਿੰਘ ਤਾਂ ਨਿਕਲ ਗਏ, ਪਰ ਬਾਕੀ ਫੜੇ ਗਏ। ਬਾਕੀ ਖੜ੍ਹੇ ਨੌਜਵਾਨਾਂ ਦੇ ਨਾਲ ਸੀ ਸੀ ਆਰ ਪੀ ਵਾਲੇ ਨੇ ਜੋ ਸਲੂਕ ਕੀਤਾ, ਉਹਦੀ ਗਵਾਹੀ ਵਜੋਂ ਅੱਜ ਆਪਾਂ ਨੂੰ ਢਲਦੀ ਉਮਰ ਭਾਈ ਚਰਨਜੀਤ ਸਿੰਘ ਦੇ ਸਰੀਰ 'ਤੇ ਪਏ ਨਿਸ਼ਾਨ ਅਸੀਂ ਨਹੀਂ ਬਲਕਿ ਰੂਹ 'ਤੇ ਪਏ ਨਿਸ਼ਾਨ ਵੀ ਵੇਖਣੇ ਪੈਣਗੇ। ਭਾਈ ਕੁਲਦੀਪ ਸਿੰਘ ਤੋਲੇ ਨੰਗਲ ਸ਼ਹੀਦ ਦੇ ਭਰਾ ਤਾਂ ਰਣਜੀਤ ਸਿੰਘ ਜੀ ਦੱਸਦੇ ਆ ਕਿ ਉਹ ਕਹਿੰਦਾ ਕਿ ਸਾਡੇ ਹੱਥ ਬੰਨ੍ਹ ਲਏ, ਇਹਨਾਂ ਨੇ ਅੱਖਾਂ ਬੰਨ੍ਹਤੀਆਂ। ਸੀ ਆਰ ਪੀ ਦੀ ਵੱਡੀ ਗੱਡੀ ਸਾਨੂੰ ਲਟਾ ਸਾਨੂੰ ਲਟਾ ਕੇ ਇੱਕ ਸੀ ਆਰ ਪੀ ਵਾਲੇ ਸਾਡੇ ਉੱਤੇ ਬਹਿ ਗਏ। ਸਾਡੀਆਂ ਅੱਖਾਂ ਬੰਨ੍ਹਤੀਆਂ, ਪਰ ਵਿੱਚੋਂ ਦਿਸਦਾ ਸੀ। ਉਹ ਤਲੀ 'ਤੇ ਤੰਬਾਕੂ ਜ਼ਿਆਦਾ ਰਗੜਨ, ਪਹਿਲਾਂ ਆਪਣੇ ਮੂੰਹ 'ਚ ਪਾਉਣ ਤੇ ਫਿਰ ਜ਼ਬਰਦਸਤੀ ਸਾਡਾ ਮੂੰਹ ਖੁਲ੍ਹਵਾ ਕੇ ਉਹਦੇ ਵਿੱਚ ਥੁੱਕਣ। ਇਹਨੇ ਇਹ ਦੱਸਦੇ ਦੱਸਦੇ ਭਾਈ ਰਣਜੀਤ ਸਿੰਘ ਦਾ ਚਿਹਰਾ ਲਾਲ ਹੋ ਗਿਆ। ਉਹ ਕਹਿੰਦਾ ਕਿ ਕਈ ਸਿੰਘ ਇਹੋ ਜਿਹੀ ਗੱਲ ਨਹੀਂ ਦੱਸਦੇ, ਪਰ ਮੈਨੂੰ ਮੈਂ ਕਹਿੰਦਾ ਇਹ ਗੱਲ ਦੱਸਣੀ ਚਾਹੀਦੀ ਹੈ ਜੋ ਸਾਡੇ ਨਾਲ ਹੋਇਆ। ਸੀ ਆਰ ਪੀ ਵਾਲਿਆਂ ਦੀ ਇਹ ਹਰਕਤ ਸਿਰੇ ਦੀ ਸਿੱਖ ਵਿਰੋਧੀ ਤੇ ਅਖਲਾਕ ਤੋਂ ਡਿੱਗੀ ਹੋਈ ਸੀ, ਪਰ ਸ਼ਾਇਦ ਉਹਨਾਂ ਨੂੰ ਸਿੱਖ ਧਰਮ ਵਿਰੁੱਧ ਨਫ਼ਰਤ ਨਾਲ ਨੱਕੋ ਨੱਕ ਭਰ ਕੇ ਹੀ ਪੰਜਾਬ 'ਚ ਭੇਜਿਆ ਗਿਆ ਸੀ। ਤਾਂ ਸੀ ਆਰ ਪੀ ਦੀਆਂ ਗੱਡੀਆਂ ਦਾ ਇਹ ਕੰਮ ਜਦੋਂ ਬਾਰਡਰ ਦੇ ਨੇੜੇ ਜਾ ਪਹੁੰਚਿਆ ਤਾਂ ਹੱਥ ਬੰਨ੍ਹ ਕੇ ਗੱਡੀ 'ਚ ਲਟਾਏ ਇੱਕ ਜੁਝਾਰੂ ਸਿੰਘ ਭਾਈ ਸੁਖਵਿੰਦਰ ਸਿੰਘ ਕੋਟ ਰਾਮਦਾਸ ਨੂੰ ਅੰਦਾਜ਼ਾ ਹੋ ਗਿਆ ਕਿ ਇਹ ਬਾਰਡਰ 'ਤੇ ਲਿਜਾ ਕੇ ਸਾਡਾ ਮੁਕਾਬਲਾ ਬਣਾਉਣਗੇ। ਜਦੋਂ ਉਹ ਪਤਾ ਇਹ ਪਤਾ ਲੱਗਾ ਲੱਗ ਜਾਵੇ ਕਿ ਹੁਣ ਸਾਨੂੰ ਮਾਰ ਦਿੱਤਾ ਜਾਣਾ, ਤਾਂ ਅਖੀਰਲੇ ਵਜੋਂ ਹੀਲੇ ਵਜੋਂ ਕੋਈ ਖਤਰਾ ਉਠਾਉਣ ਤੋਂ ਬੰਦਾ ਨਹੀਂ ਡਰਦਾ। ਤਾਂ ਸੁਖਵਿੰਦਰ ਸਿੰਘ ਨੇ ਕਿਸੇ ਤਰੀਕੇ ਨਾਲ ਹੱਥ ਖੋਲ੍ਹ ਲਏ ਤੇ ਇੱਕ ਵਧੀਆ ਮੌਕਾ ਮਿਲਦਿਆਂ ਉਹਨੇ ਗੱਡੀ ਵਿੱਚੋਂ ਛਾਲ ਮਾਰਤੀ। ਉਹਨੇ ਕਾਫੀ ਰਗੜਾਂ ਸੱਟਾਂ ਲੱਗ ਗਈਆਂ, ਪਰ ਉਹ ਸੀ ਆਰ ਪੀ ਦੀ ਹਿਰਾਸਤ 'ਚੋਂ ਬਚ ਕੇ ਨਿਕਲ ਗਿਆ। ਭਾਵੇਂ ਕਿ ਉਹ ਬਾ ਬਾਅਦ ਵਿੱਚ ਉਹਨਾਂ ਸੱਟਾਂ ਦੇ ਨਿਸ਼ਾਨਾਂ ਕਾਰਨ ਸ਼ੱਕ ਵਿੱਚ ਫੜਿਆ ਗਿਆ, ਪਰ ਉਦੋਂ ਉਹਦੇ ਦੌ ਦੌੜ ਜਾਣ ਨਾਲ ਸੀ ਆਰ ਪੀ ਵਾਲਿਆਂ ਤੇ ਬਾਕੀ ਸਿੰਘਾਂ ਦਾ ਮੁਕਾਬਲਾ ਬਣਾਉਣ ਦਾ ਵਿਚਾਰ ਛੱਡ ਦਿੱਤਾ। ਇਹਨਾਂ ਸਾਰਿਆਂ ਨੂੰ ਸੀ ਆਰ ਪੀ ਦੀ ਰਾਮ ਤੀਰਥ ਛਾਉਣੀ 'ਚ ਲਿਜਾ ਕੇ ਇੱਕ ਮਹੀਨਾ ਕਹਿਰੀ ਤਸ਼ੱਦਦ ਕੀਤਾ ਗਿਆ। ਸਿੰਘਾਂ ਦੀ ਠੇਠ ਪੰਜਾਬੀ ਭਾਵੇਂ ਸਮਝ ਨਹੀਂ ਸੀ ਆਉਂਦੀ, ਪਰ ਬਸ ਉਹ ਉਹਨਾਂ 'ਤੇ ਤਸ਼ੱਦਦ ਕਰਦੇ ਰਹਿੰਦੇ ਸੀਗੇ। ਉਹ ਟੋਡਰ ਕਰਨ ਸਮੇਂ ਤੇ ਪੱਟੀ ਬੰਨ੍ਹ ਅੱਖਾਂ ਤਸੀਹੇ ਕਰਨ ਸਮੇਂ ਉਹਨਾਂ ਦੇ ਅੱਖਾਂ 'ਤੇ ਪੱਟੀ ਬੰਨ੍ਹ ਤੇ ਅੱਖਾਂ ਤੇ ਕੁੱਟਣ ਵਾਲਿਆਂ ਦੀ ਪਛਾਣ ਨਾ ਹੋ ਸਕੇ। ਭੁਲੇਖਾ ਪਾਉਣ ਲਈ ਉਹ ਇਹ ਵੀ ਕਹਿੰਦੇ ਕਿ ਤੁਸੀਂ ਇਸ ਸਮੇਂ ਜਲੰਧਰ ਦੀ ਛਾਉਣੀ ਵਿੱਚ ਹੋ। ਸਿੱਖ ਭਾਵੇਂ ਸਮਝ ਗਏ ਸਨ ਕਿ ਉਹ ਕਿੱਥੇ ਹੈ, ਪਰ ਫਿਰ ਸੀ ਆਰ ਪੀ ਵਾਲਿਆਂ ਦੇ ਅੰਦਰ ਡਰ ਪ੍ਰਤੱਖ ਪ੍ਰਤੱਖ ਉਹਨਾਂ ਨੇ ਵੇਖ ਲਿਆ ਸੀ। ਤਾਂ ਇੱਕ ਮਹੀਨੇ ਬਾਅਦ ਜਦੋਂ ਸੀ ਆਰ ਪੀ ਵਾਲਿਆਂ ਨੇ ਇਹਨਾਂ ਸਾਰੇ ਸਿੰਘਾਂ ਨੂੰ ਅਜਨਾਲੇ ਥਾਣੇ ਸੌਂਪਿਆ ਤਾਂ ਉਦੋਂ ਪਰਿਵਾਰਾਂ ਨੂੰ ਇਹਨਾਂ ਦੇ ਜਿਉਣ ਬਾਰੇ ਪਤਾ ਲੱਗਿਆ, ਨਹੀਂ ਤਾਂ ਉਹ ਭਾਣਾ ਮੰਨ ਕੇ ਭੋਗ ਪਾਉਣ ਦੀਆਂ ਤਿਆਰੀਆਂ ਕਰਨ ਲੱਗ ਪਏ ਸਨ। ਅਜਨਾਲੇ ਥਾਣੇ ਵਿੱਚ ਪੁਲਿਸ ਵਾਲਿਆਂ ਨੇ ਵੀ ਬਥੇਰੇ ਦੱਬ ਕੇ ਮਾਰ ਦੱਬ ਮਾਰ ਕੇ ਪੁੱਛਗਿੱਛ ਕੀਤੀ ਕਿ ਅਖੀਰ ਕੇਸ ਪਾ ਕੇ ਸਾਰਿਆਂ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਭੇਜਤਾ। ਉੱਧਰੋਂ ਭਾਈ ਕੁਲਦੀਪ ਸਿੰਘ ਤੇ ਭਾਈ ਸਤਨਾਮ ਸਿੰਘ ਛੀਨਾ ਇਹਨਾਂ ਦਾ ਸੰਪਰਕ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਨਾਲ ਹੋ ਗਿਆ ਤੇ ਹਥਿਆਰ ਪ੍ਰਾਪਤ ਕਰਕੇ ਉਹਨਾਂ ਨੇ ਫਿਰ ਆਪਣੇ ਇਲਾਕੇ 'ਚ ਸੰਘਰਸ਼ ਦਾ ਵਿਸਲ ਵਜਾ ਦਿੱਤਾ। ਹਰਸ਼ਾ ਛੀਨਾ ਬਲਾਕ ਦੇ ਪਿੰਡ ਕਾਮਰੇਡਾਂ ਦਾ ਬਹੁਤ ਬੋਲਬਾਲਾ ਸੀ।
ਉਹ ਬਹੁਤੇ ਕਾਮਰੇਡ ਹੁਣ ਲੋਕਾਂ ਲਈ ਸੰਘਰਸ਼ ਦੇ ਆਪਣੇ ਸਿਧਾਂਤਾਂ ਨੂੰ ਛੱਡ ਕੇ ਹਕੂਮਤ ਦੇ ਪਿੱਠੂ ਬਣ ਚੁੱਕੇ ਸਨ। ਇਸ ਤੋਂ ਵੀ ਅੱਗੇ ਵਧ ਕੇ ਇਹਨਾਂ ਨੇ ਸਰਕਾਰ ਤੋਂ ਹਥਿਆਰ ਲੈ ਕੇ ਆਪਣੇ ਗੁੰਡਾ ਗਰੋਹ ਕਾਇਮ ਕਰ ਰੱਖੇ ਸਨ। ਇਹਨਾਂ ਗੁੰਡਾ ਗਰੋਹ ਦੇ ਨਾਲ ਵੀ ਜੁਝਾਰੂ ਸਿੰਘਾਂ ਨੂੰ ਸਿੱਧੀ ਟੱਕਰ ਲੈਣੀ ਪਈ। ਇਹ ਕਾਮਰੇਡ ਗਰੁੱਪ ਇੰਨੇ ਸਰਗਰਮ ਸਨ ਕਿ ਇਹਨਾਂ ਨੇ ਜੇਲ੍ਹ 'ਚ ਬੰਦ ਪਏ ਛੀਨੇ ਹੋਰਾਂ ਨੇ ਸਾਡੀ ਗੁਰਮੇਲ ਸਿੰਘ ਤੋਲੇ ਨੰਗਲ ਨਾਲ ਵੀ ਕਚਹਿਰੀਆਂ 'ਚ ਮੁਲਾਕਾਤ ਕਰਕੇ ਉਹਨਾਂ ਨੂੰ ਖਾੜਕੂ ਸਫ਼ਰਾਂ 'ਚ ਸ਼ੱਕੀ ਬਣਾ ਤਾ ਤੇ ਉਹਨਾਂ ਭਰਾਵਾਂ ਨੂੰ ਇਸ ਲਈ ਤਿਆਰ ਕਰਨਾ ਆਰੰਭ ਕਰ ਦਿੱਤਾ ਕਿ ਜਦੋਂ ਵੀ ਤੁਹਾਡੇ ਘਰ ਆਵੇ ਤਾਂ ਤੁਸੀਂ ਉਹਨਾਂ ਨੂੰ ਮਾਰ ਦਿਓ। ਤਾਂ ਇਹਨਾਂ ਕਾਮਰੇਡਾਂ ਦੇ ਪਿੱਠ 'ਤੇ ਪੁਲਿਸ ਹੋਣ ਕਾਰਨ ਲੋਕਾਂ 'ਚ ਦਹਿਸ਼ਤ ਸੀ। ਅਜਿਹੇ ਪੈਂਤੜਿਆਂ ਰਾਹੀਂ ਇਹਨਾਂ ਨੇ ਜੁਝਾਰੂ ਸਿੰਘਾਂ ਅੰਦਰ ਬੇਵਿਸ਼ਵਾਸੀ ਦਾ ਮਾਹੌਲ ਵੀ ਸਿਰਜਿਆ। ਭਰਾ ਮਾਰੂ ਜੰਗ ਕਰਵਾਉਣ ਵੀ ਕੋਈ ਕਈ ਥਾਈਂ ਸਫਲ ਹੋਏ। ਤਾਂ ਛੀਨਾ ਪਿੰਡ ਦਾ ਕਾਮਰੇਡ ਬੱਬੂ ਇਹਦਾ ਸਰਕਾਰੀ ਹਥਿਆਰਾਂ ਦੇ ਨਾਲ ਸਿਰ 'ਤੇ ਇੰਨਾ ਭੂਸਰ ਗਿਆ ਸੀ ਕਿ ਉਹਨੇ ਪਿੰਡ ਵਿੱਚ ਇੱਕ ਬ੍ਰਾਹਮਣ ਪਰਿਵਾਰ ਦੀ ਲੜਕੀ ਨੂੰ ਸ਼ਰੇਆਮ ਚੁੱਕ ਕੇ ਉਹਦੀ ਪੱਤ ਲੁੱਟੀ। ਫਿਰ ਵੀ ਉਹ ਸਰਕਾਰ ਦਾ ਚਹੇਤਾ ਤੇ ਪੁਲਿਸ ਦਾ ਮਦਦਗਾਰ ਬਣਿਆ ਰਿਹਾ। ਜਦੋਂ ਪਿੰਡ ਦੇ ਵਿੱਚ ਰਾਤ ਨੂੰ ਜੁਝਾਰੂ ਸਿੰਘਾਂ ਦੇ ਲੰਘਣ ਦਾ ਵੀ ਪਤਾ ਲੱਗਦਾ ਤਾਂ ਉਹ ਆਪਣੇ ਚੁਬਾਰੇ ਤੋਂ ਹਵਾਈ ਫਾਇਰਿੰਗ ਕਰਦਾ ਹੋਇਆ ਸਿੰਘਾਂ ਨੂੰ ਘੇਰਾ ਪਵਾਉਣ ਦੇ ਯਤਨ ਕਰਦਾ। ਕਈ ਵਾਰੀ ਉਹ ਬਿਨਾਂ ਕਾਰਨ ਹੀ ਰਾਤ ਨੂੰ ਹਵਾ ਵਿੱਚ ਗੋਲੀਆਂ ਚਲਾਉਂਦਾ ਰਹਿੰਦਾ। ਇਸ ਕਾਮਰੇਡ ਦੀਆਂ ਹਰਕਤਾਂ ਤੋਂ ਤੰਗ ਹੋਏ ਸਿੰਘਾਂ ਨੇ ਇਹਨਾਂ ਨਾਲ ਸਿੰਘਾਂ ਸਿੰਜਣ ਦਾ ਫੈਸਲਾ ਕੀਤਾ। ਫਿਰ ਇੱਕ ਦਿਨ ਭਗਤ ਸਤਨਾਮ ਸਿੰਘ ਛੀਨਾ, ਭਾਈ ਕੁਲਦੀਪ ਸਿੰਘ ਤੋਲੇ ਨੰਗਲ ਤੇ ਬੱਬੂ ਕਾਮਰੇਡ ਨੂੰ ਛੀਨਾ ਪਿੰਡ ਦੇ ਨਹਿਰੀ ਪੁਲ 'ਤੇ ਘੇਰ ਲਿਆ ਤਾਂ ਕਾਮਰੇਡ ਬੱਬੂ ਦੇ ਪਾਪ ਕੰਬਣ ਲੱਗੇ। ਪਰ ਦੋਹਾਂ ਸਿੰਘਾਂ ਨੇ ਠਰਮੇ ਨਾਲ ਕਿਹਾ ਕਿ ਮਿੱਤਰਾ, ਤੂੰ ਹਥਿਆਰ ਰੱਖੇ ਐ, ਜੰਮ ਜੰਮ ਕੇ ਰੱਖ, ਜਿੰਨੇ ਮਰਜ਼ੀ ਰੱਖ, ਅਸੀਂ ਕੁਝ ਨਹੀਂ ਕਹਿੰਦੇ, ਪਰ ਤੂੰ ਲੋਕਾਂ ਨਾਲ ਧੱਕਾ ਕਰਦਾ। ਦੂਜੀ ਗੱਲ, ਜਦੋਂ ਸਿੰਘ ਲੰਘਦੇ ਆ ਤੂੰ ਫਾਇਰਿੰਗ ਕਰਦਾ, ਸਿੰਘਾਂ ਨੂੰ ਘੇਰਾ ਪੈ ਜਾਂਦਾ, ਹੁਣ ਤੂੰ ਦੱਸ ਕਿਵੇਂ ਨਿਬੜਨਾ? ਤਾਂ ਇਹ ਸਿੰਘ ਦੀ ਖੁਰਾਕ ਲਈ ਇਸ ਉਹ ਹੱਥ ਆਏ ਦੁਸ਼ਮਣ ਨੂੰ ਸਿੱਧਾ ਹੀ ਗੋਲੀ ਮਾਰਨ ਦੀ ਬਜਾਏ ਪਿਆਰ ਨਾਲ ਸਮਝਾ ਰਹੇ ਸਨ। ਤਾਂ ਕਾਰਨ ਬੱਬੂ ਕਾਮਰੇਡ ਬੱਬੂ ਝੱਟ ਹੀ ਗੋਡਿਆਂ ਪਰਨੇ ਹੋ ਗਿਆ। ਚਲੋ ਹੁਣ ਗੁਰਦੁਆਰੇ ਸਹੁੰ ਖਵਾ ਲਓ, ਅੱਜ ਤੋਂ ਬਾਅਦ ਕਿਸੇ ਨੂੰ ਤੰਗ ਨਹੀਂ ਕਰਦਾ, ਉਹਨੂੰ ਘੇਰਾ ਨਹੀਂ ਤੁਹਾਨੂੰ ਘੇਰਾ ਨਹੀਂ ਪਵਾਉਂਦਾ। ਤੁਸੀਂ ਮੈਨੂੰ ਕੁਝ ਨਾ ਕਹੋ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ। ਸਿੰਘ ਅੰਦਰ ਜਿੱਥੇ ਸਾਫ਼ ਦਿਲ ਹੋਣ ਕਹਿ ਲਈਏ, ਉੱਥੇ ਹਰ ਕਿਸੇ ਨੂੰ ਆਪਣੇ ਵਰਗਾ ਸਮਝ ਲੈਣ ਬੈਠਣ ਦਾ ਔਗਣ ਵੀ ਇਹਨਾਂ 'ਚ ਹੁੰਦਾ ਹੈ। ਹਾਂਜੀ, ਆਪਣੇ ਬਾਰੇ ਸਮਝ ਲੈਂਦੇ ਆ। ਪਰ ਸਿੰਘ ਕਾਮਰੇਡ ਬੱਬੂ ਨੂੰ ਗੁਰਦੁਆਰੇ ਲੈ ਗਏ। ਉੱਥੇ ਸਹੁੰਆਂ ਖਾਧੀਆਂ ਗਈਆਂ ਤੇ ਸਿੰਘਾਂ ਨੇ ਹੱਥ ਆਏ ਕਾਮਰੇਡ ਨੂੰ ਜਿਉਂਦਾ ਛੱਡ ਦਿੱਤਾ। ਤਾਂ ਹੁਣ ਛੀਨੇ ਪਿੰਡ ਵਿੱਚ ਬੇਖੌਫ ਘੁੰਮਣ ਲੱਗੇ ਤੇ ਬੱਬੂ ਕਾਮਰੇਡ ਉਹਨਾਂ 'ਤੇ ਵੀ ਨਿੱਤ ਦੀ ਫਾਇਰਿੰਗ ਬੰਦ ਕਰਤੀ ਤੇ ਹੁਣ ਅਖੀਰ ਸ਼ਹੀਦੀ ਹੁੰਦੀ ਹੈ ਇਹਨਾਂ ਦੀ ਮਿਤੀ ਸੱਤ ਦਸੰਬਰ ਉੱਨੀ ਸੌ ਸਤਾਸੀ ਨੂੰ। ਸਿੰਘਾਂ ਨੂੰ ਇਸੇ ਪਿੰਡ ਵਿੱਚ ਘੇਰਾ ਪੈ ਗਿਆ।
ਇਹ ਸਤਨਾਮ ਸਿੰਘ ਛੀਨਾ, ਭਾਈ ਕੁਲਦੀਪ ਸਿੰਘ ਤੋਲੇ ਨੰਗਲ ਤੇ ਭਾਈ ਅਵਤਾਰ ਸਿੰਘ ਲੋਪੋਕੇ ਤਿੰਨੇ ਹੀ ਪਿੰਡ ਛੀਨਾ ਦੀ ਨਹਿਰ 'ਤੇ ਬੈਠੇ ਸਨ। ਥੋੜ੍ਹੇ ਸਮੇਂ ਬਾਅਦ ਭਾਈ ਸਤਨਾਮ ਸਿੰਘ ਕੁਦਰਤੀ ਅਜੇ ਉਹ ਕਹਿ ਲਈਏ ਵੀ ਕੁਝ ਕੁ ਪਿੰਡ ਤੋਂ ਕਛਹਿਰੇ ਤੇ ਕੱਪੜੇ, ਨਵੇਂ ਸਵਾਏ ਕੱਪੜੇ ਲੈਣ ਗਏ ਸਨ। ਕੁਦਰਤੀ ਅਜਿਹੇ ਉਹ ਪਿੰਡ 'ਚ ਹੀ ਵੜੇ ਹੋਣਗੇ ਕਿ ਦੂਜੇ ਪਾਸਿਓਂ ਪੁਲਿਸ ਆਣ ਪਹੁੰਚੀ ਤਾਂ ਭਾਈ ਕੁਲਦੀਪ ਸਿੰਘ ਤੇ ਭਾਈ ਜਗਤਾਰ ਸਿੰਘ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ। ਦੋਹਾਂ ਸਿੰਘਾਂ ਨੇ ਹਥਿਆਰ ਸੰਭਾਲ ਲਏ ਅਤੇ ਮੁਕਾਬਲਾ ਆਰੰਭ ਹੋ ਗਿਆ। ਭਾਈ ਕੁਲਦੀਪ ਸਿੰਘ ਅਤੇ ਜਗਤਾਰ ਸਿੰਘ ਘੇਰੇ 'ਚੋਂ ਨਿਕਲ ਕੇ ਪਿੰਡ ਹਰਸ਼ਾ ਛੀਨਾ 'ਚ ਜਾ ਵੜੇ ਤਾਂ ਕੁਲਦੀਪ ਸਿੰਘ ਨੇ ਜਗਤਾਰ ਸਿੰਘ ਨੂੰ ਇੱਕ ਹੋਰ ਰਸਤੇ ਕੱਢਤਾ ਤੇ ਖੁਦ ਗੋਲੀਆਂ ਚਲਾਉਂਦਾ ਪਿੰਡ ਦੇ ਅੰਦਰ ਚਲਾ ਗਿਆ। ਤਾਂ ਜਗਤਾਰ ਸਿੰਘ ਘੇਰੇ 'ਚੋਂ ਬਾਹਰ ਨਿਕਲ ਸਕੇ ਤਾਂ ਭਾਈ ਕੁਲਦੀਪ ਸਿੰਘ ਲਈ ਪਿੰਡ ਵਿੱਚੋਂ ਨਿਕਲਣ ਦਾ ਜਿਹੜਾ ਰਾਹ ਸੀ, ਉਹਦੇ ਵਿਚਕਾਰ ਸੀ ਕਾਮਰੇਡ ਬੱਬੂ ਦਾ ਚੁਬਾਰਾ ਪੈਂਦਾ ਸੀ। ਹੁਣ ਭਾਈ ਕੁਲਦੀਪ ਸਿੰਘ ਤੋਲੇ ਨੰਗਲ ਇਸ ਭੁਲੇਖੇ ਵਿੱਚ ਹੀ ਰਹਿ ਗਏ ਕਿ ਕਾਮਰੇਡ ਨਾਲ ਸਾਡਾ ਸਮਝੌਤਾ ਹੋ ਚੁੱਕਿਆ ਸੀ, ਇਸ ਲਈ ਇਹ ਕੁਝ ਨਹੀਂ ਕਹੂਗਾ। ਇਸ ਵਿਸ਼ਵਾਸ ਵਿੱਚ ਭੱਜ ਰਹੇ ਭਾਈ ਕੁਲਦੀਪ ਸਿੰਘ ਨੇ ਚੁਬਾਰੇ 'ਤੇ ਗੰਨ ਲੈ ਕੇ ਖਲੋਤੇ ਕਾਮਰੇਡ ਨੂੰ ਚੀਕ ਕੇ ਕਿਹਾ ਕਿ ਮੇਰੇ ਪਿੱਛੇ ਪੁਲਿਸ ਹੈ ਤੇ ਕਾਮਰੇਡ ਨੇ ਲੰਘ ਜਾਣ ਦਾ ਇਸ਼ਾਰਾ ਕੀਤਾ। ਜਿਉਂ ਹੀ ਭਾਈ ਕੁਲਦੀਪ ਸਿੰਘ ਉਹਦੀ ਰੇਂਜ 'ਚ ਆਇਆ ਤਾਂ ਉਹਨੇ ਗੱਲ ਗੰਨ ਸਿੱਧੀ ਕਰਕੇ ਫੈਰ ਖੋਲ੍ਹਤਾ। ਕਾਮਰੇਡ ਨੇ ਧੋਖਾ ਦੇਣਾ ਸੀ ਤੇ ਵਿਸ਼ਵਾਸਘਾਤ ਕਰ ਲਿਆ ਤਾਂ ਉਹਦੇ ਨਾਲ ਕਹਿ ਲਈਏ ਬਰੂਦ ਸੂਰਮੇ ਦੀ ਹਿੱਕ 'ਚ ਭਰਤਾ। ਉਹਨੇ ਤਾਂ ਛਲਣੀ ਕਰਦੀ ਗੋਲੀਆਂ ਨਾਲ ਛਾਤੀ ਸੂਰਮੇ ਦੀ, ਸੂਰਮਾ ਧੋਖੇ 'ਚ ਮਾਰਿਆ ਗਿਆ। ਇੰਨੇ ਜਦੋਂ ਪਿੱਛਾ ਕਰ ਰਹੀ ਪੁਲਿਸ ਅਤੇ ਸੀ ਆਰ ਪੀ ਮੌਕੇ 'ਤੇ ਪਹੁੰਚ ਗਈ ਤਾਂ ਕਾਰਨ ਬੱਬੂ ਸ ਸਰਕਾਰ ਦੀ ਸਰਪ੍ਰਸਤੀ ਦੇ ਨਸ਼ੇ ਵਿੱਚ ਇੰਨਾ ਚਵਲ ਹੋਇਆ ਸੀ ਕਿ ਉਹਨੇ ਆਪਣੇ ਹਥਿਆਰਬੰਦ ਸਾਥੀਆਂ ਦਾ ਪਹਿਰਾ ਲਾ ਕੇ ਭਾਈ ਕੁਲਦੀਪ ਸਿੰਘ ਦੀ ਮ੍ਰਿਤਕ ਦੇਹ ਨੂੰ ਚੁੱਕਣ ਵੀ ਨਾ ਦਿੱਤਾ। ਉਹ ਹੰਕਾਰ ਅੰਦਾਜ਼ ਕਹਿ ਰਿਹਾ ਸੀ ਕਿ ਇਹਨੂੰ ਮੈਂ ਮਾਰਿਆ ਹੈ, ਤੁਹਾਡੇ ਕੋਲ ਤਾਂ ਇਹ ਨਿਕਲ ਗਿਆ ਸੀ। ਤਾਂ ਇਹ ਵਿਸ਼ਵਾਸਘਾਤੀ ਕਾਰਨ ਬੱਬੂ ਨੂੰ ਬਾਅਦ ਵਿੱਚ ਫਿਰ ਸਤਨਾਮ ਸਿੰਘ ਛੀਨਾ ਤੇ ਭਾਈ ਰੇਸ਼ਮ ਸਿੰਘ ਨੇ ਛੀਨਾ ਤੇ ਬੀਬੀ ਜਸਮੀਤ ਕੌਰ ਦੀ ਮਦਦ ਨਾਲ ਕਾਬੂ ਕਰਕੇ ਵੱਢਿਆ ਤੇ ਇਹਦੇ ਸਿਰ ਉਸੀ ਥਾਣੇ ਦੇ ਨੇੜੇ ਸਕੂਲ ਸਕੂਲ ਦੀ ਕੰਧ ਉੱਪਰ ਟੰਗਿਆ। ਤਾਂ ਇਸ ਥਾਣੇ ਦੀ ਸੁਰੱਖਿਆ ਦੇ ਸਿਰ 'ਤੇ ਕਹਿ ਲਈਏ ਵੀ ਇਹ ਬਦਮਾਸ਼ੀਆਂ ਕਰਦਾ ਹੁੰਦਾ ਸੀ, ਉਸ ਥਾਣੇ 'ਚ ਜਾ ਕੇ ਸਿਰ ਟੰਗਿਆ। ਤਾਂ ਫਿਰ ਮਾਤਾ ਸੁਰਿੰਦਰ ਕੌਰ ਨੂੰ ਆਪਣੇ ਸੂਰਮੇ ਪੁੱਤ ਦੀ ਸ਼ਹਾਦਤ ਦਾ ਕੋਈ ਦੁੱਖ ਨਹੀਂ ਸੀ, ਦੁੱਖ ਸੀ ਕਿ ਇੱਕੋ ਕਿ ਉਹ ਸ਼ਹੀਦ ਪੁੱਤ ਦੀ ਕੋਈ ਫੋਟੋ ਉਹਦੇ ਕੋਲ ਨਹੀਂ ਸੀ। ਤਾਂ ਭਾਈ ਕੁਲਦੀਪ ਸਿੰਘ ਕੋਲ ਭਾਈ ਕੁਲਦੀਪ ਸਿੰਘ ਕੋਈ ਤਸਵੀਰ ਖਿਚਾਉਂਦਾ ਹੀ ਨਹੀਂ ਸੀ। ਤਾਂ ਮਾਤਾ ਆਪਣੇ ਘਰ ਪ੍ਰਸ਼ਾਦਾ ਛਕਣ ਆਏ ਸਿੰਘਾਂ ਦੀਆਂ ਤਸਵੀਰਾਂ ਆਪ ਫਿਰ ਸਾਂਭ ਸਾਂਭ ਕੇ ਰੱਖਦੀ ਰਹੀ। ਬਾਅਦ ਵਿੱਚ ਮਾਤਾ ਨੂੰ ਇਹ ਤੜਫ ਵੇਖ ਕੇ ਭਾਈ ਸਤਨਾਮ ਸਿੰਘ ਛੀਨਾ ਨੇ ਉੱਦਮ ਕਰਕੇ ਉਸ ਥਾਂ ਤੋਂ ਭਾਈ ਕੁਲਦੀਪ ਸਿੰਘ ਦੀ ਤਸਵੀਰ ਮੰਗਾਈ ਜਿੱਥੋਂ ਇਹ ਜਥਾ ਟ੍ਰੇਨਿੰਗ ਲੈ ਕੇ ਆਇਆ ਸੀ, ਤੇ ਫਿਰ ਉਸ ਤਸਵੀਰ ਦੀ ਇੱਕ ਅਨਮੋਲ ਦਾਤ ਵਜੋਂ ਮਾਤਾ ਨੇ ਸੰਭਾਲ ਕੇ ਰੱਖ ਲਈ। ਅੱਜ ਮਾਤਾ ਕੋਲ ਦੁਨੀਆ ਵਿੱਚ ਮਾਤਾ ਦੁਨੀਆ ਵਿੱਚ ਨਹੀਂ, ਪਰ ਉਹਦੇ ਕੁੱਖੋਂ ਜਾਏ ਸ਼ਹੀਦ ਭਾਈ ਕੁਲਦੀਪ ਸਿੰਘ ਦੇ ਜੰਗ ਕਾਰਨਾਮਿਆਂ ਦੇ ਨਾਲ ਉਹਨਾਂ ਦਾ ਨਾਮ ਵੀ ਅਮਰ ਹੈ ਤੇ ਨਾਲ ਹੀ ਇਹ ਮਾਤਾ ਇਹਨਾਂ ਜੁਝਾਰੂ ਸਿੰਘਾਂ ਦੀਆਂ ਤਸਵੀਰਾਂ 'ਚ ਵੀ ਜਿਉਂਦੀ ਹੈ, ਜੋ ਤਸਵੀਰਾਂ ਖੁਦ ਮਾਤਾ ਨੇ ਆਪਣੇ ਹੱਥੀਂ ਖਿਚਵਾਈਆਂ ਸੀ।
ਤੇ ਇਹਨਾਂ ਝੱਖੜ ਤੂਫਾਨਾਂ ਦੇ ਵਿੱਚ ਸੰਭਾਲ ਕੇ ਰੱਖੀਆਂ ਸਨ। ਇਸ ਤਰ੍ਹਾਂ ਭਾਈ ਕੁਲਦੀਪ ਸਿੰਘ ਦੀ ਸ਼ਹੀਦੀ ਹੋਈ, ਇਤਿਹਾਸ ਦੱਸਿਆ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।